ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਬਿੱਟੂ ਭਾਜੀ ਦੇ ਲਈ। ਬੜੀ ਅੱਛੀ ਹਾਜ਼ਰੀ ਔਰ ਮਾਰਫਤ ਦੀ ਗੱਲ, ਫਕੀਰੀ ਦੀ ਗੱਲ ਕਿ ਮੈਂ ਨੂੰ ਮਾਰ ਕੇ ਬੰਦਾ ਫਕੀਰ ਬਣਦਾ। ਫਕੀਰੀ ਐਵੇਂ ਨਹੀਂ ਮਿਲਦੀ, ਹਉਮੈ ਮਾਰਨਾ ਪੈਂਦਾ ਹੈ, ਹੰਕਾਰ ਮਾਰਨਾ ਪੈਂਦਾ ਹੈ, ਮਾਣ ਮਾਰਨਾ ਪੈਂਦਾ ਹੈ, ਫਿਰ ਜਾ ਕੇ ਫਕੀਰੀ ਮਿਲਦੀ ਹੈ। ਕਿ ਮੈਂ ਨੂੰ ਮਾਰ ਕੇ ਬੰਦਾ ਫਕੀਰ ਬਣਦਾ ਤੇ ਦਿਲ ਦੇ ਕੇ ਬਣੇ ਦਿਲਗੀਰ ਮੀਆਂ। ਓਏ ਦਰ ਦਰ ਤੇ ਭਟਕਣਾ ਪੈ ਜਾਂਦਾ ਤੇ ਘਰ ਬੈਠ ਕੇ ਨਹੀਂ ਲੱਭਦੀ ਹੀਰ ਮੀਆਂ। ਓਏ ਪੂਰੇ ਨਾਲ ਧਿਆਨ ਦੇ ਵੱਲ ਸਿੱਖੀਏ ਤੇ ਫੇਰ ਲੱਗੇ ਨਿਸ਼ਾਨੇ ਤੇ ਤੀਰ ਮੀਆਂ। ਓਏ ਹਾਕਮ ਕੋਲ ਜੋ ਕਰੇ ਦਲੀਲ ਤੇਰੀ ਤੇ ਐਸਾ ਵੇਖ ਲੈ ਕੋਈ ਵਜ਼ੀਰ ਮੀਆਂ। ਤੇ ਕਾਮਿਲ ਮੁਰਸ਼ਿਦਾਂ ਬਾਝ ਨਹੀਂ ਜੇ ਗੱਲ ਬਣਦੀ ਤੇ ਕੋਈ ਲੱਭ ਲੈ ਉੱਚ ਦਾ ਪੀਰ ਮੀਆਂ, ਤੇ ਕੋਈ ਲੱਭ ਲੈ ਉੱਚ ਦਾ ਪੀਰ ਮੀਆਂ। ਸੋ ਜਿਨ੍ਹਾਂ ਨੂੰ ਉੱਚ ਦੇ ਪੀਰ, ਕਾਮਿਲ ਮੁਰਸ਼ਦ ਮਿਲ ਜਾਂਦੇ ਨੇ, ਉਹਨਾਂ ਦੀ ਦੁਨੀਆ ਤੋਂ ਆਉਣੀ ਜਾਣੀ ਮੁੱਕ ਜਾਂਦੀ ਹੈ। ਕਿ ਮੱਕੇ ਗਿਆ ਤਾਂ ਪੱਥਰ ਦੇਖੇ, ਮੱਕੇ ਗਿਆ ਤਾਂ ਪੱਥਰ ਦੇਖੇ, ਮੈਂ ਗੰਗਾ ਗਿਆ ਤਾਂ ਪਾਣੀ। ਉਹ ਬੁੱਲੇ ਸ਼ਾਹ ਜਦ ਮੁਰਸ਼ਦ ਮਿਲਿਆ ਤੇ ਮੇਰੀ ਮੁੱਕ ਗਈ ਆਣੀ ਜਾਣੀ, ਤੇ ਮੇਰੀ ਮੁੱਕ ਗਈ ਆਣੀ ਜਾਣੀ। ਜਦੋਂ ਕਾਮਿਲ ਮੁਰਸ਼ਦ ਮਿਲ ਜਾਂਦੇ ਨੇ, ਕਾਮਿਲ ਪੀਰ ਮਿਲ ਜਾਂਦੇ ਨੇ, ਕਾਮਿਲ ਦਰ ਮਿਲ ਜਾਂਦੇ ਨੇ, ਫਿਰ ਦੁਨੀਆ ਤੋਂ ਆਉਣੀ ਜਾਣੀ ਮੁੱਕ ਜਾਂਦੀ ਹੈ। ਕਿਉਂਕਿ ਹੋਵੇ ਗੌਸ ਦਾ ਮਰੇ ਤੇ ਰਵੇ ਜਿੰਦਾ, ਹੋਵੇ ਗੌਸ ਦਾ ਮਰੇ ਤੇ ਰਵੇ ਜਿੰਦਾ, ਉਹਨੂੰ ਮੌਤ ਤਕਦੀਰ ਚੋਂ ਮਾਰਦੀ ਨਹੀਂ। ਸੌਂਹ ਰੱਬ ਦੀ ਵਲੀ ਨਹੀਂ ਹੋ ਸਕਦਾ ਤੇ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ, ਜਦ ਤੱਕ ਮੋਹਰ ਨਹੀਂ ਲੱਗਦੀ ਓਨਾ ਚਿਰ ਕੋਈ ਵਲੀ ਨਹੀਂ ਬਣਦਾ। ਤੇ ਕਹਿੰਦੇ ਨੇ ਉਹਨੂੰ ਦੋਨਾਂ ਜਹਾਨਾਂ ਵਿੱਚ ਕਮੀ ਕੋਈ ਨਹੀਂ, ਇਸ ਜਹਾਨ ਦੇ ਵਿੱਚ ਵੀ ਕਮੀ ਕੋਈ ਨਹੀਂ, ਉਤਲੇ ਜਹਾਨ ਦੇ ਵਿੱਚ ਵੀ ਕਮੀ ਕੋਈ ਨਹੀਂ। ਕਿ ਉਹਨੂੰ ਦੋਨਾਂ ਜਹਾਨਾਂ ਵਿੱਚ ਕਮੀ ਕੋਈ ਨਹੀਂ ਤੇ ਜਿਹਦਾ ਪੀਰ ਆਪਣੇ ਨਾਲ ਸੰਗ ਹੋਵੇ, ਓਏ ਅਲੀ ਅਲੀ ਕਰਦਾ ਵਲੀ ਹੋ ਜਾਵੇ। ਤੇ ਪਾਕ ਮੁਰਸ਼ਦ ਦਾ ਜਿਹੜਾ ਮਲੰਗ ਹੋਵੇ, ਤੇ ਟੱਲੀ ਵਾਂਗ ਖੜਕੇ ਵਿੱਚ ਮਹਿਫਲਾਂ ਦੇ, ਤੇ ਜਿਹਨੂੰ ਪੀਰ ਮਨਾਉਣ ਦਾ ਢੰਗ ਹੋਵੇ, ਉਹਨੂੰ ਮੁਨਕਰ ਨਕੀਰ ਨੇ ਕੀ ਆਖਣਾ ਏ। ਤੇ ਜਿਹਦੇ ਕਫਨ ਤੇ ਅਲੀ ਦਾ ਰੰਗ ਹੋਵੇ, ਤੇ ਜਿਹਦੇ ਕਫਨ ਤੇ ਅਲੀ ਦਾ ਰੰਗ ਹੋਵੇ। ਸੋ ਅਲੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਫਨਕਾਰ ਸੂਫੀ ਕਲਾਮਾਂ ਦਾ ਵੰਜਾਰਾ, ਜਿਸ ਦੇ ਗੀਤਾਂ ਨੂੰ ਤੁਸੀਂ ਬੜਾ ਪਿਆਰ, ਕਲਾਮਾਂ ਨੂੰ ਬੜਾ ਪਿਆਰ ਦਿੱਤਾ ਕਿ ਰਾਜ ਬੜੇ ਨੇ ਡੂੰਘੇ ਸੱਜਣਾ ਪਾਈਆਂ ਇਹ ਸਲਵਾਰਾਂ ਦੇ। ਜਿਨ੍ਹਾਂ ਜਿਨ੍ਹਾਂ ਨੇ ਸੁਣਿਆ, ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ। ਵਾਹ ਜੀ ਵਾਹ। ਹੋਰ ਵੀ ਬਹੁਤ ਸਾਰੇ ਕਲਾਮਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਕਿਉਂਕਿ ਮੈਂ ਬਹੁਤਾ ਟਾਈਮ ਨਾ ਲਗਾਉਂਦਾ ਹੋਇਆ ਉਹ ਪਿਆਰੀ ਜਿਹੀ ਆਵਾਜ਼ ਨੂੰ ਤੁਹਾਡੇ ਸਨਮੁਖ ਕਰਦੇ ਹਾਂ। ਸੋ ਆਓ ਜੀ, ਮਾਣਦੇ ਹਾਂ ਪਿਆਰੀ ਜਿਹੀ ਆਵਾਜ਼ ਜਨਾਬ ਜੱਸਾ ਫਤਿਹਪੁਰੀਆ ਸਾਹਿਬ।